ਝੁਲਦੇ ਨਿਸ਼ਾਨਾਂ, ਧਾਮਾਂ, ਧੌਂਸੀਆਂ ਨਗਾਰਿਆਂ, ਬੁੰਗੇ ਸਰੋਵਰਾਂ ਤਖਤਾਂ ਨੂੰ ਭਾਵੇ, ਖਾਲਸੇ ਪੰਥ ਦੀ ਚੜ੍ਹਦੀ ਕਲਾ ਜਾਵੇ, ਖੁਸ਼ੇ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜਿਹੜਾ ਅੰਮ੍ਰਿਤ ਸੰਚਾਰ ਦਾ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਅੱਜ 50 ਪ੍ਰਾਣੀ ਅੰਮ੍ਰਿਤ ਬੁਲਾਕੀ ਹੋਇਆ, ਗੁਰੂ ਵਾਲੇ ਬਣੇ, ਜਿਨ੍ਹਾਂ ਖੰਡੇ ਬਾਟੇ ਦੀ ਪੌਲ ਲਈ ਆ। ਇਹ ਜਿਹੜੇ ਸੁਸਾਇਟੀ ਦੇ ਇਕੱਲੇ ਧਾਰਮਿਕ ਕਾਰਜ ਹੀ ਨਹੀਂ, ਸਮਾਜਿਕ ਕੰਮ ਵੀ ਕਰਦੀ ਆ। ਇਸ ਤਰ੍ਹਾਂ ਇਹ ਸੇਵਾ ਸੁਸਾਇਟੀ ਦੇ ਨਾਲ ਦਸ਼ਮੇਸ਼ ਤਰਨਾ ਦਲ ਦਾਸ ਅਤੇ ਪੂਰਾ ਦਲ ਪੰਥ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਤੇ ਆਸ ਕਰਦੇ ਹਾਂ ਕਿ ਸੇਵਾ ਸੁਸਾਇਟੀ ਅੱਗੇ ਤੋਂ ਵੀ ਜਿਹੜੇ ਇਹੋ ਜਿਹੇ ਕਾਰਜ ਆ, ਉਹ ਕਰਦੀ ਰਹੂਗੀ।
ਜੋ ਉਪਰਾਲਾ ਕੀਤਾ ਗਿਆ ਵਾ ਅੰਮ੍ਰਿਤ ਛਕਾਉਣ ਦਾ, ਆਪਣੇ ਢਾਡੀ ਦਰਬਾਰ ਦਾ, ਇਹ ਸਾਰਾ ਉਪਰਾਲਾ ਸਾਡੇ ਪੁੱਤ ਨੇ ਹਰਵਿੰਦਰ ਸਿੰਘ ਨੇ ਕੀਤਾ ਵਾ। ਬਹੁਤ ਵਧੀਆ ਉਪਰਾਲਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਬਾਬਾ ਜੀ, ਅੱਜ ਅੰਮ੍ਰਿਤ ਸੰਚਾਰ ਹੋਇਆ ਹੈ, ਇਹ ਕਿਹੜੇ ਪਿੰਡ ਸੀ, ਇਹ ਕੀ ਸੀ, ਸਾਰਾ ਦੱਸਿਓ ਬਾਬਾ ਜੀ ਅੱਜ।
ਅੱਜ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ, ਜਿਸ ਦੇ ਮੁੱਖ ਸੇਵਾਦਾਰ ਸਰਦਾਰ ਮਨਜੀਤ ਸਿੰਘ ਜੀ ਦੇਲਾਵਾਲ ਅਤੇ ਸਰਦਾਰ ਹਰਜਿੰਦਰ ਸਿੰਘ ਜੀ, ਹਰਵਿੰਦਰ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਦੇ ਉਦਮ ਉਪਰਾਲੇ ਸਦਕਾ ਇਹਨਾਂ ਦੇ ਨਾਲ ਹਰਜੀਤ ਸਿੰਘ ਜੀ ਸਰਪੰਚ ਵਡਾਲਾ ਜੌਹਲ, ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜਾ ਨਗਰ ਆ ਨੰਗਲ ਦਿਆਲ, ਇਸ ਨਗਰ ਆ ਜਿਹੜਾ ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਜੰਡਿਆਲਾ ਗੁਰੂ, ਮਹਿਤਾ ਰੋਡ ਤੇ ਵਸਦਾ ਹੈ। ਇਸ ਨਗਰ ਦੇ ਵਿੱਚ ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸੇਵਾ ਸੁਸਾਇਟੀ ਵੱਲੋਂ ਜਿਹੜਾ ਅੰਮ੍ਰਿਤ ਸੰਚਾਰ ਦਾ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਅੱਜ 50 ਪ੍ਰਾਣੀ ਅੰਮ੍ਰਿਤ ਬੁਲਾਕੀ ਹੋਇਆ, ਗੁਰੂ ਵਾਲੇ ਬਣੇ, ਜਿਨ੍ਹਾਂ ਖੰਡੇ ਬਾਟੇ ਦੀ ਪੌਲ ਲਈ ਆ। ਇਹ ਜਿਹੜੇ ਸੁਸਾਇਟੀ ਦੇ ਇਕੱਲੇ ਧਾਰਮਿਕ ਕਾਰਜ ਹੀ ਨਹੀਂ, ਸਮਾਜਿਕ ਕੰਮ ਵੀ ਕਰਦੀ ਆ। ਇਸ ਤਰ੍ਹਾਂ ਕੋਈ ਮਰੀਜ਼ ਆ, ਕੋਈ ਲੋੜਵੰਦ ਪਰਿਵਾਰ ਆ ਜਿਹੜਾ ਇਲਾਜ ਕੋਲੋਂ, ਉਹਦੀ ਵੀ ਸੇਵਾ ਕਰਦੇ ਆ। ਜੇ ਕੋਈ ਧਾਰਮਿਕ ਸਮਾਗਮ ਹੁੰਦਾ, ਉਸ ਦੇ ਵਿੱਚ ਹਿੱਸਾ ਪਾਉਂਦੇ ਆ। ਇਹ ਸੇਵਾ ਸੁਸਾਇਟੀ ਦੇ ਨਾਲ ਦਸ਼ਮੇਸ਼ ਤਰਨਾ ਦਲ ਦਾਸ ਅਤੇ ਪੂਰਾ ਦਲ ਪੰਥ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ। ਅੱਜ ਦੇ ਸਮਾਗਮ ਦੀਆਂ ਇਹਨਾਂ ਨੂੰ ਵਧਾਈਆਂ ਤੇ ਆਸ ਕਰਦੇ ਹਾਂ ਕਿ ਸੇਵਾ ਸੁਸਾਇਟੀ ਅੱਗੇ ਤੋਂ ਵੀ ਜਿਹੜੇ ਇਹੋ ਜਿਹੇ ਕਾਰਜ ਆ, ਉਹ ਕਰਦੀ ਰਹੂਗੀ, ਜਿਸ ਦੇ ਨਾਲ ਕੌਮ ਨੂੰ, ਸੰਸਾਰ ਨੂੰ, ਸਮਾਜ ਨੂੰ ਜਿਹੜੀ ਨਵੀਂ ਦਿਸ਼ਾ ਮਿਲੇ ਤੇ ਅਤੇ ਨਸ਼ਾ ਤੇ ਪਤਿਤਪੁਣਾ ਜਿਹੜਾ, ਇਸ ਦੇ ਉੱਤੋਂ ਛੁਟਕਾਰਾ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਜੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਅੱਜ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸੇਵਾ ਸੁਸਾਇਟੀ ਵੱਲੋਂ ਕਿੰਨੇ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ ਗਿਆ ਹੈ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ ਵੱਲੋਂ ਪਿੰਡ ਨੰਗਲ ਦਿਆਲ ਸਿੰਘ, ਸਾਡੇ ਵੀਰ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਦੇਲਾਵਾਲ ਵੱਲੋਂ ਤੇ ਸਮੂਹ ਨਗਰ ਵੱਲੋਂ, ਸਮੂਹ ਸੰਗਤ ਵੱਲੋਂ ਅੱਜ ਅੰਮ੍ਰਿਤ ਸੰਚਾਰ ਕਰਾਇਆ ਗਿਆ, ਜਿਹਦੇ ਵਿੱਚ ਕਮ ਸੇ ਕਮ 50-60 ਪ੍ਰਾਣੀਆਂ ਨੇ ਅੱਜ ਗੁਰੂ ਕੀ ਖੰਡੇ ਕੀ ਪੌਲ ਛਕੀ ਹੈ। ਸੋ ਇਹ ਸੁਸਾਇਟੀ ਦਾ ਬਹੁਤ ਹੀ ਵੱਡਾ ਉਪਰਾਲਾ ਹੈ ਜੋ ਅੱਜ ਨਸ਼ੇ ਦੇ ਦੌਰ ਨੂੰ ਰੋਕ ਕੇ ਤੇ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਨਾਲ ਜੋੜਨਾ, ਸਿੱਖੀ ਨਾਲ ਜੋੜਨਾ, ਇਹ ਸਾਡੇ ਸੁਸਾਇਟੀ ਦਾ ਬਹੁਤ ਵੱਡਾ ਇੱਕ ਉਪਰਾਲਾ ਹੈ। ਇਸ ਸਾਰਾ ਹੀ ਜਿਹੜਾ ਸ਼੍ਰੇਅ ਹੈ ਭਾਈ ਮਨਜੀਤ ਸਿੰਘ ਜੋ ਮੁੱਖ ਸੇਵਾਦਾਰ ਦੇਲਾਂਵਾਲ ਤੋਂ ਹਨ, ਉਹਨਾਂ ਦਾ ਇਹ ਉਪਰਾਲਾ ਹੈ। ਸੋ ਅਸੀਂ ਇੱਕ ਤਹਿ ਦਿਲੋਂ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਇਸ ਸੁਸਾਇਟੀ ਦੀ ਚੜ੍ਹਦੀ ਕਲਾ ਹੋਵੇ, ਪਿੰਡੋ ਪਿੰਡੀ ਇਹਦੇ ਜਿਹੜੇ ਵੱਧ ਤੋਂ ਵੱਧ ਸਾਥ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਨਸ਼ੇ ਤੋਂ ਮੁਕਤ ਕਰਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਮਨਜੀਤ ਸਿੰਘ ਜੀ, ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ ਵੱਲੋਂ ਅੱਜ ਜੋ ਅੰਮ੍ਰਿਤ ਸੰਚਾਰ ਦੀ ਜਿਹੜੀ ਲਹਿਰ ਆਰੰਭ ਕੀਤੀ ਗਈ ਆ, ਉਸ ਦੇ ਵਿੱਚ ਤੁਸੀਂ ਵੀ ਅੰਮ੍ਰਿਤ ਪਾਨ ਕੀਤਾ, ਗੁਰੂ ਦੇ ਜਹਾਜ਼ੇ ਤੁਸੀਂ ਵੀ ਚੜ੍ਹੇ ਜੋ, ਕੀ ਕਹਿਣਾ ਚਾਹੁੰਦੇ ਜੋ?
ਵੇਖੋ ਜੀ, ਪਹਿਲਾਂ ਤੇ ਮੈਂ ਕਾਫੀ ਟਾਈਮ ਆਉਂਦਾ ਰਿਹਾ, ਮੈਂ ਵੀ ਅੰਮ੍ਰਿਤ ਛਕਣਾ ਸੀ ਤੇ ਫਿਰ ਮੈਂ ਤੇ ਭਾਈ ਨੇ ਵਿਚਾਰ ਕੀਤਾ ਵੀ ਆਪਾਂ ਇਕੱਲਿਆਂ ਜੋ ਅੰਮ੍ਰਿਤ ਛਕਣਾ ਤੇ ਆਪਾਂ ਪੂਰੀ ਸੰਗਤ ਨੂੰ ਨਾਲ ਲੈ ਕੇ, ਸੁਸਾਇਟੀ ਨੂੰ, ਪੂਰੇ ਵੀ ਨਗਰ ਨੂੰ ਲੈ ਕੇ ਆਪਾਂ ਵੀ ਸਾਰੇ ਸੰਗਤ ਨਾਲ ਹੀ ਆਪਣੇ ਅੰਮ੍ਰਿਤ ਛਕ। ਤੇ ਅੱਜ ਬਹੁਤ ਸੰਗਤਾਂ ਦਾ ਸੰਯੋਗ ਸੀ, ਕਮ ਸੇ ਕਮ 60-70 ਜਾਣਿਆਂ ਨੇ ਅੰਮ੍ਰਿਤ ਵੀ ਛਕੇ ਆ ਤੇ ਇਹ ਕਰਕੇ ਬਹੁਤ ਵਧੀਆ ਲੱਗਾ ਵਾ। ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਅਸੀਂ ਅਲੱਗ-ਅਲੱਗ ਪਿੰਡਾਂ 'ਚ ਵੀ ਅੰਮ੍ਰਿਤ ਛਕਾਵਾਂਗੇ। ਸਾਡੀ ਸੁਸਾਇਟੀ ਹਰ ਇੱਕ ਪਿੰਡ ਜਾ ਕੇ ਵੀ ਪ੍ਰਚਾਰ ਕਰਨ ਡਈ ਆ। ਜਿੱਥੋਂ ਤੱਕ ਵੀ ਸਾਡੀ ਪਹੁੰਚ ਰਹੂਗੀ, ਉੱਥੋਂ ਤੱਕ ਅਸੀਂ ਅੰਮ੍ਰਿਤ ਛਕਾਵਾਂਗੇ। ਵਾਹਿਗੁਰੂ ਜੀ।
ਭਾਈ ਮਨਜੀਤ ਸਿੰਘ ਜੀ, ਅੱਜ ਤੁਸੀਂ ਗੁਰੂ ਦੇ ਜਹਾਜ਼ੇ ਚੜ੍ਹੇ ਜੋ, ਕਿਹੋ ਜਿਹਾ ਜਿਹੜਾ ਮਨ ਦੇ ਵਿੱਚ ਖੇੜਾ ਹੈ, ਕਿੰਨਾ ਕੁ ਚਾਅ ਹੈ?
ਵੇਖੋ ਜੀ, ਗੁਰੂ ਨਾਲ ਤੇ ਪਹਿਲਾਂ ਹੀ ਜੁੜੇ ਹਾਂ ਅਸੀਂ, ਸਿਰਫ ਜਹਾਜ਼ੇ ਚੜ੍ਹਨਾ ਬਾਕੀ ਸੀ। ਅੱਜ ਗੁਰੂ ਦੇ ਨਾਲ ਹੋਰ ਚਰਨਾਂ ਨਾਲ ਜੁੜ ਗਏ ਆ ਤੇ ਗੁਰੂ ਵੱਧ ਚੜ੍ਹ ਕੇ ਹੋਰ ਵੀ ਸਾਨੂੰ ਵੀ ਨਾਲ ਗੁਰੂ ਦੇ ਜੁੜੇ ਆ। ਤੇ ਬੜੇ ਦਿਨ ਤੋਂ ਆਪਾਂ ਨੂੰ ਖਾਬ ਸੀ ਵੀ ਆਪਾਂ ਵੀ ਗੁਰੂ ਵਾਲੇ ਬਣੀਏ ਤੇ ਅੱਜ ਗੁਰੂ ਵਾਲੇ ਬਣ ਗਏ ਆ ਤੇ ਬਹੁਤ ਖੁਸ਼ੀ ਹੋਈ ਮਨ ਨੂੰ ਵੀ ਗੁਰੂ ਵਾਲੇ ਬਣ ਗਏ ਆ। ਤੇ ਇਹ ਕਰਕੇ ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ ਆ ਤੇ ਜਿਹੜੀ ਪੂਰੀ ਸੰਗਤ ਨੇ ਸਾਥ ਦਿੱਤਾ, ਬਹੁਤ ਸੰਗਤ ਇੱਥੇ ਵੀ ਆ ਕੇ ਗੁਰੂ ਵਾਲੀ ਬਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ? ਤੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜੋ ਅੱਜ ਅੰਮ੍ਰਿਤ ਸੰਚਾਰ ਦੀ ਲਹਿਰ ਚਲਾਈ ਗਈ ਹੈ, ਤੇ ਹੋਰ ਕਿਹੜੇ ਜਿਹੜੇ ਸੁਸਾਇਟੀ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ, ਫੌਜੀ। ਸਾਡੇ ਵੱਲੋਂ ਇੱਕ ਸੁਸਾਇਟੀ ਤਿਆਰ ਕੀਤੀ ਗਈ ਆ, ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਸੁਸਾਇਟੀ ਵੱਲੋਂ ਵੱਧ ਚੜ੍ਹ ਕੇ ਸੰਗਤਾਂ ਨੂੰ, ਪਰਿਵਾਰਾਂ ਨੂੰ ਨਗਰਾਂ ਵਿੱਚ ਜਾ ਕੇ ਇਹੋ ਪ੍ਰਚਾਰ ਕੀਤਾ ਜਾ ਰਿਹਾ ਕਿ ਗੁਰੂ ਦੇ ਲੜ ਲੱਗੀਏ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦੀ ਪੌਲ ਛਕੀਏ। ਹੋਰ ਆਪ ਸਭ ਜੀ ਨੂੰ ਪਹਿਲਾਂ ਵੀ ਦੱਸਿਆ ਵਾ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਸੁਸਾਇਟੀ ਤੋਂ ਸੇਵਾ ਨਿਭਾ ਰਹੀ ਆ, ਵੱਧ ਚੜ੍ਹ ਕੇ ਇੱਕ ਐਂਬੂਲੈਂਸ ਦੀ ਸੇਵਾ ਦਿੱਤੀ ਆ, ਜਿਸ ਦਾ ਪੈਟਰੋਲ ਦਾ ਖਰਚਾ, ਡਰਾਈਵਰ ਦਾ ਖਰਚਾ ਫ੍ਰੀ ਆ। ਹੋਰ ਸੁਸਾਇਟੀ ਜਾ ਕੇ ਨਗਰੋਂ ਨਗਰੀ ਗਰੀਬ ਲੋੜਵੰਦ ਪਰਿਵਾਰਾਂ ਦੇ ਘਰਾਂ ਤੱਕ ਜਾ ਕੇ ਸਾਰ ਲੈ ਰਹੀ ਆ, ਲੋੜਵੰਦ ਪਰਿਵਾਰਾਂ ਨੂੰ ਕੁਛ ਮਾਲੀ ਸਹਾਇਤਾ ਦਿੱਤੀ ਜਾ ਰਹੀ ਆ। ਸਭ ਤੋਂ ਜੋ ਮੇਨ ਸੁਸਾਇਟੀ ਦਾ ਮਕਸਦ ਆ ਕਿ ਨਸ਼ਿਆਂ ਤੇ ਕਿੱਦਾਂ ਰੋਕਥਾਮ ਲੱਗ ਸਕਦੀ ਆ। ਜਿਵੇਂ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਸਰਵੇ ਕੀਤਾ ਵਾ ਕਿ ਨਸ਼ਿਆਂ ਨੂੰ ਕਿਵੇਂ ਰੋਕਿਆ ਜਾ ਸਕਦਾ ਵਾ। ਨਸ਼ਿਆਂ ਨੂੰ ਵਾਹਿਗੁਰੂ ਰੋਕਣ ਦਾ ਸਭ ਤੋਂ ਵੱਡਾ ਉਪਰਾਲਾ ਇਹੋ ਹੀ ਆ ਕਿ ਸਾਰੇ ਨੌਜਵਾਨ ਵੀਰ, ਭੈਣਾਂ, ਮਾਤਾਵਾਂ ਸਾਥ ਦੇਣ ਸੁਸਾਇਟੀ ਦਾ, ਤਾਂ ਜੋ ਆਪਾਂ ਗੁਰੂ ਵਾਲੇ ਬਣੀਏ। ਬਾਬਾ ਜੀਵਨ ਸਿੰਘ ਗੁਰੂ ਘਰਾਂ ਦੇ ਜਾ ਜਾ ਕੇ ਅਸੀਂ ਪ੍ਰਚਾਰ ਕਰ ਰਹੇ ਹਾਂ। ਸਵੇਰੇ ਸ਼ਾਮ ਗੁਰੂ ਘਰਾਂ 'ਚ ਜਾ ਕੇ ਬੱਚਿਆਂ ਨੂੰ, ਪਰਿਵਾਰਾਂ ਨੂੰ, ਸਾਰਿਆਂ ਨੂੰ ਬਿਠਾ ਕੇ ਉਹਨਾਂ ਨੂੰ ਇਹੋ ਹੀ ਪ੍ਰੇਰਿਤ ਕੀਤਾ ਜਾਂਦਾ ਵਾ ਕਿ ਗੁਰੂ ਦੇ ਲੜ ਲੱਗੀਏ ਤੇ ਨਸ਼ਿਆਂ ਤੋਂ ਤਾਂ ਹੀ ਰੋਕ ਹੋ ਸਕਦੀ ਆ। ਬਾਕੀ ਸੁਸਾਇਟੀ ਵੱਲੋਂ ਹੋਰ ਅੱਗੇ ਆਉਣ ਵਾਲੇ ਸਮੇਂ ਵਿੱਚ ਵੱਧ ਚੜ੍ਹ ਕੇ ਇਹੋ ਉਪਰਾਲੇ ਕੀਤੇ ਜਾ ਰਹੇ ਆ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ, ਜਿਵੇਂ ਕਿ ਨਗਰ ਨੰਗਲ ਦਿਆਲ ਸਿੰਘ ਵਿੱਚ ਵਾਲੀਬਾਲ ਦੀ ਗਰਾਊਂਡ ਤਿਆਰ ਕੀਤੀ ਆ। ਪਹਿਲਾਂ ਇੱਥੇ ਕੋਈ ਗਰਾਊਂਡ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਆ, ਇੱਕ ਵੀ ਗਰਾਊਂਡ ਨਹੀਂ ਹੈਗੀ ਕੋਈ ਇੱਥੇ ਕਿ ਤਾਂ ਕਿ ਬੱਚੇ ਜਿੱਥੇ ਤਾਸ਼ ਖੇਡਣ ਵਾਸਤੇ ਵੀ ਜਗ੍ਹਾ ਨਹੀਂ, ਅੱਜ ਇੱਥੇ ਅਸੀਂ ਵਾਲੀਬਾਲ ਖੇਡਣ ਵਾਸਤੇ ਗਰਾਊਂਡ ਬਣਾ ਦਿੱਤੀ ਆ। ਸੋ ਸੁਸਾਇਟੀ ਵੱਲੋਂ ਇਹ ਬਹੁਤ ਸਾਰੀਆਂ ਇਹੋ ਜਿਹੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਹੋਰ ਵੀ ਚੀਜ਼ਾਂ ਨਾਲ ਜੋੜਿਆ ਜਾ ਰਿਹਾ ਕਿ ਜਿਵੇਂ ਸਪੋਰਟਸ ਨਾਲ ਵੱਧ ਤੋਂ ਵੱਧ ਫਿਜ਼ੀਕਲ ਦੇ ਨਾਲ ਜੋੜ ਰਹੇ ਆ। ਸ਼ਾਮ ਦੇ ਟਾਈਮ ਬੱਚਿਆਂ ਨੂੰ ਫਿਜ਼ੀਕਲ ਕਰਵਾਇਆ ਜਾਂਦਾ ਇਕੱਠੇ ਕਰਕੇ, ਫਿਰ ਵਾਲੀਬਾਲ ਦਾ ਰਾਤ ਦੇ 10 ਵਜੇ ਖੇਡੇ ਜਾਂਦੇ ਆ। ਇੱਥੇ ਗਰਾਊਂਡ ਵਿੱਚ ਹੀ ਅਸੀਂ ਖੜੇ ਆ, ਨਗਰ ਨੰਗਲ ਦਿਆਲ ਸਿੰਘ ਦੇ ਵਾਲੀਬਾਲ ਗਰਾਊਂਡ ਵਿੱਚ ਲਾਈਟਾਂ ਲਾਈਆਂ, ਰਾਤ ਦੇ 10 ਵਜੇ ਤੱਕ ਬੱਚੇ ਖੇਡਦੇ ਆ। ਹੋਰ ਸੁਸਾਇਟੀ ਗੁਰੂ ਘਰਾਂ ਦੇ ਵਿੱਚ ਇੱਕ ਆਪਣੇ ਨੰਗਲ ਦਿਆਲ ਸਿੰਘ ਦੇ ਵਿੱਚ ਗੁਰੂ ਘਰ ਅਕੈਡਮੀ ਖੋਲ੍ਹੀ ਸ਼੍ਰੋਮਣੀ ਕਮੇਟੀ ਦੇ ਸਹਿਯੋਗ ਨਾਲ, ਜਿੱਥੋਂ ਕਿ ਸ਼੍ਰੋਮਣੀ ਕਮੇਟੀ ਵੱਲੋਂ ਭਾਈ ਅਮਰਜੀਤ ਸਿੰਘ ਵਡਾਲਾ ਜੀ, ਉਹਨਾਂ ਦੇ ਮਿਹਰਬਾਨੀ ਨਾਲ ਇੱਥੇ ਇੱਕ ਕੀਰਤਨ ਸਿਖਾਉਣ ਵਾਸਤੇ ਜਥਾ ਆਉਂਦਾ ਵਾ। ਵੀਕਲੀ 2 ਡੇਜ਼ ਉਹ ਵਿਜ਼ਿਟ ਕਰਦੇ ਆ ਬੱਚਿਆਂ ਨੂੰ, 10 ਤੋਂ 12 ਬੱਚੇ ਨੇ ਜਿਨ੍ਹਾਂ ਨੂੰ ਉਹ ਕੀਰਤਨ ਸਿਖਾ ਰਹੇ ਆ। ਬਾਕੀ ਨਗਰੋਂ ਨਗਰੀ ਵੀ ਅਸੀਂ ਇਹੋ ਉਪਰਾਲਾ ਕਰ ਰਹੇ ਹਾਂ ਕਿ ਬੱਚਿਆਂ ਨੂੰ ਵੱਧ ਚੜ੍ਹ ਕੇ ਗੁਰੂ ਨਾਲ ਜੋੜਿਆ ਜਾਵੇ ਤੇ ਉਹਨਾਂ ਨੂੰ ਹਾਰਮੋਨੀਅਮ, ਤਬਲੇ ਦੀ ਸੇਵਾਵਾਂ ਸੁਸਾਇਟੀ ਵੱਲੋਂ ਦਿੱਤੀਆਂ ਜਾ ਰਹੀਆਂ ਵਾ। ਇਹ ਸੁਸਾਇਟੀ ਦਾ ਬਾਕੀ ਸੰਗਤਾਂ ਅਗਾੜੀ ਇਹੋ ਬੇਨਤੀ ਆ ਕਿ ਵੱਧ ਚੜ੍ਹ ਕੇ ਸਹਿਯੋਗ ਕਰੋ ਸਾਰੇ ਜਾਣੇ, ਤਾਂ ਜੋ ਸੁਸਾਇਟੀ ਵੱਧ ਚੜ੍ਹ ਕੇ ਕਿਸੇ ਵੱਡੇ ਅਹੁਦੇ ਤੇ ਜਾ ਕੇ ਤੇ ਹੋਰ ਵੀ ਵੱਧ ਚੜ੍ਹ ਕੇ ਲੋੜਵੰਦ ਪਰਿਵਾਰਾਂ ਦੀ ਸਾਰ ਲੈ ਸਕੇ ਤੇ ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਕੀਤਾ ਜਾਵੇ।
ਬਾਬਾ ਮੇਜਰ ਸਿੰਘ ਜੀ ਵੀ ਅੱਜ ਪਹੁੰਚੇ ਸੀ।
ਬਾਕੀ ਬਾਬਾ ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਜੀ ਹੁਣੀ ਵੀ ਇੱਥੇ ਆਏ ਸੀ, ਜਿਨ੍ਹਾਂ ਦੇ ਰਹਿਤ ਮਰਿਆਦਾ ਨਾਲ ਹੀ ਸਾਰਾ ਕੁਝ ਇਹ ਸੁਸਾਇਟੀ ਤਿਆਰ ਕੀਤੀ ਗਈ ਆ। ਉਹਨਾਂ ਦਾ ਵੀ ਸਾਡੇ ਨਾਲ ਪੂਰਾ ਸਹਿਯੋਗ ਆ ਕਿ ਤੁਸੀਂ ਵੱਧ ਚੜ੍ਹ ਕੇ ਬਹੁਤ ਵਧੀਆ ਸੇਵਾ ਨਿਭਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਜੋ ਤੇ ਇਸ ਸਮਾਗਮ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਆ।
ਪਿੰਡ ਨੰਗਲ ਦਿਆਲ ਸਿੰਘ। ਇਹ ਜੋ ਉਪਰਾਲਾ ਕੀਤਾ ਗਿਆ ਵਾ ਅੰਮ੍ਰਿਤ ਛਕਾਉਣ ਦਾ, ਆਪਣੇ ਢਾਡੀ ਦਰਬਾਰ ਦਾ, ਇਹ ਸਾਰਾ ਉਪਰਾਲਾ ਸਾਡੇ ਪੁੱਤ ਨੇ ਹਰਵਿੰਦਰ ਸਿੰਘ ਨੇ ਕੀਤਾ ਵਾ। ਬਹੁਤ ਵਧੀਆ ਉਪਰਾਲਾ ਵਾ, ਸੰਗਤ ਨੂੰ ਇਸ ਬੰਨੇ ਜੋੜ ਰਹੇ ਆ। ਅੱਜ ਗੁਰੂ ਕੇ 50 ਪ੍ਰਾਣੀ ਅੰਮ੍ਰਿਤ ਛਕ ਕੇ ਗੁਰੂ ਦੇ ਜਹਾਜ਼ ਚੜ੍ਹੇ ਆ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਆਪਣੇ ਚਰਨਾਂ ਨਾਲ ਜੋੜ ਕੇ ਰੱਖੇ। ਸਰਦਾਰ ਹਰਵਿੰਦਰ ਸਿੰਘ ਉਹਨਾਂ ਨੇ ਪਹਿਲਾਂ ਵੀ ਇੱਕ ਉਪਰਾਲਾ ਕੀਤਾ ਸੀਗਾ, ਉਦੋਂ ਵੀ ਇੱਥੇ ਆਪਣੇ ਨਗਰ ਕੀਰਤਨ ਕਰਾਇਆ ਸੀ ਆਪਣੇ, ਤੇ ਬਹੁਤ ਵਧੀਆ ਉਪਰਾਲਾ ਕਰਦੇ ਆ। ਬਾਕੀ ਬੱਚਿਆਂ ਨੂੰ ਖੇਡਾਂ ਨਾਲ ਜੋੜ ਰਹੇ ਆ, ਜਿਹੜਾ ਸਭ ਤੋਂ ਵੱਡਾ ਉਪਰਾਲਾ ਇਹ ਵੀ ਕਰ ਰਹੇ ਆ ਕਿ ਬੱਚੇ ਨਸ਼ਿਆਂ ਤੋਂ ਦੂਰ ਰਹਿਣਗੇ, ਬੱਚੇ ਆਪਣੀ ਸਿਹਤ ਬਣਾ ਕੇ ਰੱਖਣਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਸੁਸਾਇਟੀ ਬਣਾਈ ਆ ਪਿੰਡ ਦੇ ਵਿੱਚ ਜਿਹੜੀ ਉਹ
ਧੰਨ ਬਾਬਾ ਜੀਵਨ
ਧੰਨ ਧੰਨ ਬਾਬਾ ਜੀਵਨ ਸਿੰਘ ਮਹਾਰਾਜ ਦੇ ਨਾਮ ਤੇ ਬਹੁਤ ਵਧੀਆ ਉਪਰਾਲਾ ਕਰ ਰਹੇ।
ਕੀ ਇਹ ਉਪਰਾਲਾ ਜਿਹੜਾ ਹੈ, ਜਿਹੜਾ ਅੰਮ੍ਰਿਤ ਸੰਚਾਰ ਦਾ ਜਿਹੜਾ ਉਪਰਾਲਾ ਹੈ, ਕੀ ਇਹ ਤੁਹਾਡੇ ਨਗਰ ਦਾ ਪਹਿਲਾ ਸਮਾਗਮ ਹੈ?
ਅੱਜ ਸਾਡੇ ਪਿੰਡ ਦੇ ਵਿੱਚ ਇਹ ਪਹਿਲਾ ਸਮਾਗਮ ਕਰਾ ਰਹੇ ਆ ਤੇ ਬਹੁਤ ਸ਼ਲਾਘਾਯੋਗ ਇਹ ਉਪਰਾਲਾ ਕੀਤਾ ਵਾ, ਤੇ ਮਹਾਰਾਜ ਇਹਨਾਂ ਨੂੰ ਵੀ ਤੰਦਰੁਸਤੀਆਂ ਬਖਸ਼ੇ। ਜਿਹੜੇ ਅੱਜ ਗੁਰੂ ਦੇ ਜਹਾਜ਼ੇ ਚੜ੍ਹੇ ਆ, ਉਹਨਾਂ ਨੂੰ ਵੀ ਪ੍ਰਮਾਤਮਾ ਆਪਣੇ ਚਰਨਾਂ 'ਚ ਜੋੜ ਕੇ ਰੱਖੇ ਤੇ ਆਪਣੇ ਚੜ੍ਹਦੀ ਕਲਾ ਕਰੇ।
ਨਗਰ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਹੈ?
ਨਗਰ ਦਾ ਸਹਿਯੋਗ 24 ਘੰਟਿਆਂ ਦੇ ਨਾਲ ਆ। ਇਹ ਹੋਰ ਵੀ ਉਪਰਾਲੇ ਕਰ ਰਹੇ ਆ। ਨਗਰ ਦੇ ਵਿੱਚ ਇੱਕ ਐਂਬੂਲੈਂਸ ਆ, ਨਗਰ ਦੇ ਵਿੱਚ ਇੱਕ ਐਂਬੂਲੈਂਸ ਆ। ਲਾਗੇ ਬੰਨੇ ਕਿਸੇ ਪਿੰਡ ਦੇ ਵਿੱਚ ਵੀ ਕਿਸੇ ਨੂੰ ਵੀ ਲੋੜ ਹੋਵੇ, ਰਾਤ ਬਰਾਤੇ 24 ਘੰਟੇ ਫੋਨ ਕਰਦੇ ਆ, ਲੈ ਕੇ ਜਾਂਦੇ ਆ ਉਹਨੂੰ, ਜਿੱਥੇ ਵੀ ਜ਼ਰੂਰਤ ਹੋਵੇ ਉੱਥੇ ਉਹਦਾ ਇਲਾਜ ਕਰਾਉਂਦੇ ਆ। ਬਹੁਤ ਵਧੀਆ ਉਪਰਾਲਾ ਕਰ ਰਹੇ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਕਿਹੜੇ ਪਿੰਡ ਦੇ ਜੋ, ਤੇ ਧੰਨ ਧੰਨ ਬਾਬਾ ਜੀਵਨ ਸਿੰਘ ਸੁਸਾਇਟੀ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਤਾਪ ਸਿੰਘ ਜੀ, ਮੈਂ ਪਿੰਡ ਗਰੀ ਮੰਡੀ ਤੋਂ ਰਹਿਣ ਵਾਲਾ ਹਾਂ। ਧੰਨ ਧੰਨ ਬਾਬਾ ਜੀਵਨ ਸਿੰਘ ਜੀ, ਜੋ ਵੀ ਇਹਨਾਂ ਨੇ ਪ੍ਰਚਾਰ ਚਲਾਇਆ ਹੈ ਉਹਦੇ ਬਾਰੇ ਦੱਸਣਾ ਚਾਹਾਂਗਾ, ਜੋ ਕਿ ਇਹਨਾਂ ਨੇ ਬਹੁਤ ਹੀ ਵਧੀਆ ਕੀਤਾ ਹੈ ਜੀ। ਪ੍ਰਚਾਰ ਦੇ ਵਾਸਤੇ ਸਿੰਘ ਤਿਆਰ, ਸਿੰਘਾਂ ਨੂੰ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ ਹੈ। ਐਂਬੂਲੈਂਸ ਦੀ ਸੇਵਾ ਵੀ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੇਰਾ ਨਾਮ ਬਿਕਰਮਜੀਤ ਸਿੰਘ ਆ, ਨਾਰਾਇਣਗੜ੍ਹ ਮੇਰਾ ਪਿੰਡ ਵਾ। ਠੀਕ ਹੈ ਜੀ। ਬਾਬਾ ਜੀ ਜਿੱਥੇ ਵੀ ਐਂਬੂਲੈਂਸ ਦੀ ਸੇਵਾ ਕਹੀਏ ਉੱਥੇ ਘੱਲਦੇ ਨੇ। ਫ੍ਰੀ ਸੇਵਾ ਆ ਆਉਣ ਜਾਣ ਦੀ। ਕਿਸੇ ਵੀ ਸੰਗਤ ਨੂੰ ਲੋੜ ਹੋਵੇ, ਭੈਣ ਭਾਈ ਨੂੰ ਹਨਾ, ਮਰੀਜ਼ ਨੂੰ ਖੜਨਾ ਵਾ ਤੇ ਇਹ ਜਿਹੜੀ ਵੈਨ ਜਿਹੜੀ ਬਣਾਈ ਹੋਈ ਇਹਨਾਂ ਨੇ ਐਂਬੂਲੈਂਸ, ਉਹ ਕੋਈ ਵੀ ਮਰੀਜ਼ ਲੈ ਕੇ ਜਾ ਸਕਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਸਮੂਹ ਸੰਗਤ ਨੂੰ ਬੇਨਤੀ ਹੈ ਜੀ ਕਿ ਜਿਹੜਾ ਬਾਬਾ ਜੀਵਨ ਸਿੰਘ ਜੀ ਦਾ ਕੁਟੰਬ ਹੈ, ਉਹਨਾਂ ਦੀ ਅੰਸ਼ ਵੰਸ਼ ਹੈ, ਉਹ ਬੜੇ ਪੱਖਾਂ ਤੋਂ ਪਛੜ ਗਏ ਆ, ਇਕਨੋਮਿਕ ਪੱਖ ਤੋਂ, ਵਿਦਿਅਕ ਪੱਖ ਤੋਂ, ਸਮਾਜਿਕ ਪੱਖ ਤੋਂ, ਧਾਰਮਿਕ ਪੱਖ ਤੋਂ। ਪਰ ਕਸੂਰ ਇਹਦੇ 'ਚ ਰੰਗਰੇਟੇ ਸਿੱਖਾਂ ਦਾ ਨਹੀਂ ਆ, ਉਹ ਤੇ ਪਛੜੇ ਹੋਏ ਸਦੀਆਂ ਤੋਂ ਸਨ। ਕਸੂਰ ਸਾਡੇ ਵਰਗੇ ਪ੍ਰਚਾਰਕਾਂ ਦਾ, ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕੀਤੀ। ਸੰਗਤ ਜੀ, ਕੋਈ ਐਸੀ ਸੰਸਥਾ ਨਹੀਂ ਆ ਜਿਹੜੀ ਰੰਗਰੇਟੇ ਸਿੱਖਾਂ 'ਚ ਕੋਈ ਪ੍ਰਚਾਰ ਕਰ ਰਹੀ ਆ। ਵਾਹਿਦ ਇੱਕ ਨੰਗਲ ਦਿਆਲ ਸਿੰਘ ਤੋਂ ਸੰਸਥਾ ਜਿਹੜੀ ਧੰਨ ਬਾਬਾ ਜੀਵਨ ਸਿੰਘ ਜੀ ਸਰਬ ਸਾਂਝੀ ਸੁਸਾਇਟੀ ਬਣੀ, ਉਹ ਵੀ ਰੰਗਰੇਟਿਆਂ ਨੇ ਬਣਾਈ ਆ। ਉਹਦੇ 'ਚ ਕਿਸੇ ਹੋਰ ਦਾ ਕੋਈ ਯੋਗਦਾਨ ਨਹੀਂ ਆ, ਉਹ ਸੇਵਾ ਕਰ ਰਹੀ ਆ। ਆਪਣੇ ਰੰਗਰੇਟੇ ਪਿਛਲੇ ਕਈ ਸਾਲਾਂ ਤੋਂ ਆਪਣਾ ਧਰਮ ਛੱਡ ਕੇ, ਬਾਬਾ ਜੀਵਨ ਸਿੰਘ ਦਾ ਧਰਮ ਛੱਡ ਕੇ ਹੋਰ ਧਰਮਾਂ ਵੱਲ ਜਾ ਰਹੇ ਨੇ, ਖਾਸ ਕਰਕੇ ਮਸੀਹ ਭਾਈਚਾਰੇ ਵੱਲ। ਉਹ ਇਸ ਕਰਕੇ ਕਿਉਂਕਿ ਉਹ ਘਰ ਘਰ ਜਾ ਕੇ ਪਿੰਡ ਆਪਣਾ ਪ੍ਰਚਾਰ ਕਰ ਰਹੇ ਨੇ। ਭਾਵੇਂ ਉਹ ਝੂਠ ਬੋਲਦੇ ਨੇ ਕਿ ਅਸੀਂ ਤੁਹਾਡੇ ਦੁੱਖ ਦੂਰ ਕਰ ਦਿਆਂਗੇ, ਤੁਹਾਡੇ ਰੋਗ ਦੂਰ ਕਰ ਦਿਆਂਗੇ, ਲਾਲਚ ਵੀ ਦਿੰਦੇ ਨੇ। ਪ੍ਰਚਾਰ ਭਾਵੇਂ ਉਹਨਾਂ ਦਾ ਝੂਠਾ ਹੈ, ਪਰ ਕਿਉਂਕਿ ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ, ਇਸ ਕਰਕੇ ਉਹਦਾ ਅਸਰ ਹੋ ਰਿਹਾ ਹੈ। ਲੱਖਾਂ ਦੀ ਗਿਣਤੀ 'ਚ ਸਾਡਾ ਰੰਗਰੇਟਾ ਭਾਈਚਾਰਾ ਉਹਨਾਂ ਦੇ ਵੱਲ ਮੂਵ ਕਰ ਗਿਆ। ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਉਹਨਾਂ ਤੱਕ ਪਹੁੰਚ ਨਹੀਂ ਕੀਤੀ। ਹੋਰ ਕੋਈ ਦੂਜਾ ਕਾਰਨ, ਰੰਗਰੇਟੇ ਇਹਦੇ ਵਿੱਚ ਕੋਈ ਕਸੂਰਵਾਰ ਨਹੀਂ ਨੇ, ਉਹ ਭੋਲੇ ਭਾਲੇ ਸਿੱਖ ਨੇ, ਉਹ ਤੇ ਰੱਬ ਨੂੰ ਮੰਨਦੇ ਨੇ, ਉਹ ਆਪਣੇ ਭਾ ਦੇ ਰੱਬ ਨੂੰ ਹੀ ਮੰਨਣ ਜਾ ਰਹੇ ਨੇ ਉਧਰ, ਪਰ ਉਹ ਵੀ ਉਹਨਾਂ ਦੀਆਂ ਲੋੜਾਂ ਨੇ, ਉਹ ਵੀ ਪਛੜੇ ਹੋਏ ਨੇ। ਇਸ ਕਰਕੇ ਮੇਰੀ ਅਪੀਲ ਆ, ਜਿਹੜੇ ਵੀ ਪੰਥ ਦਰਦੀ ਨੇ, ਸਾਨੂੰ ਸੰਸਥਾਵਾਂ ਤੋਂ ਕੋਈ ਉਮੀਦ ਨਹੀਂ ਹੈਗੀ, ਜਿਹੜੇ ਵੀ ਪੰਥ ਦਰਦੀ ਨੇ ਉਹਨਾਂ ਨੂੰ ਸਾਡੀ ਬੇਨਤੀ ਆ, ਤੁਸੀਂ ਸੰਗਤ ਜੀ, ਇਹ ਸੰਗਤ ਸਭ ਤੋਂ ਵੱਡੀ ਆ, ਸੰਗਤ ਚਾਹੇ ਤੇ ਸਭ ਕੁਝ ਕਰ ਸਕਦੀ ਆ, ਸੰਸਥਾਵਾਂ ਤੋਂ ਕੋਈ ਉਮੀਦ ਨਹੀਂ। ਸੰਗਤ ਜੀ, ਆਪ ਉੱਠੋ, ਆਪ ਇਹਨਾਂ ਦੀ ਬਾਂਹ ਫੜੋ, ਰੰਗਰੇਟਿਆਂ ਦੀ ਬਾਂਹ ਫੜੋ, ਜਿਹੜੇ ਪਛੜ ਗਏ ਨੇ ਕਾਫੀ ਪੱਖ ਤੋਂ। ਇਹਨਾਂ ਨੂੰ ਪੈਸਾ ਨਹੀਂ ਚਾਹੀਦਾ ਤੁਹਾਡਾ, ਬਹੁਤ ਮਿਹਨਤੀ ਨੇ, ਬਹੁਤ ਜ਼ਿਆਦਾ ਮਿਹਨਤੀ ਕੌਮ ਨੇ, ਇਹਨਾਂ ਨੂੰ ਪੈਸਾ ਨਹੀਂ ਚਾਹੀਦਾ, ਇਹਨਾਂ ਨੂੰ ਪਿਆਰ ਚਾਹੀਦਾ। ਇਹਨਾਂ ਦੇ ਘਰ ਜਾਓ, ਇਹਨਾਂ ਦਾ ਹਾਲ ਚਾਲ ਪੁੱਛੋ, ਦੁੱਖ ਦਰਦ ਪੁੱਛੋ। ਜਿਹੜੇ ਧਰਮ ਹੈ, ਕੋਈ ਵੀ ਤੁਸੀਂ ਜਿਹੜਾ ਵਪਾਰ ਕਰਦਾ ਹੈ ਜਾਂ ਕੋਈ ਵੀ ਆਮ ਇਨਸਾਨ ਹੈ, ਉਹ ਖੁਦ ਪ੍ਰਚਾਰਕ ਹੈ। ਜੇ ਉਹ ਸੱਚੀ ਸੁੱਚੀ ਕਿਰਤ ਕਰਦਾ ਹੈ, ਕਿਸੇ ਨਾਲ ਧੱਕਾ ਨਹੀਂ ਕਰਦਾ, ਉਹ ਗੁਰੂ ਨਾਨਕ ਦਾ ਪ੍ਰਚਾਰਕ ਹੈ। ਕੋਈ ਵੀ ਸਿੱਖ ਇਹਨਾਂ ਦੇ ਘਰ, ਆਪਣੇ ਆਂਢ ਗੁਆਂਢ, ਤੁਸੀਂ ਜਿਹੜੇ ਪਿੰਡ 'ਚ ਰਹਿੰਦੇ ਨੇ, ਆਪਣੇ ਆਂਢ ਗੁਆਂਢ ਇਹਨਾਂ ਨਾਲ ਗੱਲ ਵਿਚਾਰ ਕਰ ਲਿਆ ਕਰੋ, ਇਹਨਾਂ ਨੂੰ ਆਪਣੇ ਸੁੱਖ ਦੁੱਖ ਤੇ ਬੁਲਾ ਲਿਆ ਕਰੋ, ਇਹਨਾਂ ਨੂੰ ਆਪਣੇ ਗੁਰਦੁਆਰਿਆਂ ਤੇ ਬੁਲਾ ਲਿਆ ਕਰੋ। ਬਸ ਇਹਦੇ 'ਚ ਹੀ ਸਾਰੀ ਚੜ੍ਹਦੀ ਕਲਾ ਹੋ ਜਾਣੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਧੰਨ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਤੁਹਾਨੂੰ ਕਿਹੋ ਜਿਹੇ ਲੱਗਦੇ ਨੇ, ਕੀ ਕਹਿਣਾ ਚਾਹੁੰਦੇ ਜੀ?
ਸਾਨੂੰ ਬਹੁਤ ਵਧੀਆ ਲੱਗਾ ਜੀ, ਬਹੁਤ ਹੀ ਵਧੀਆ ਲੱਗਾ ਜੀ।
ਧੰਨ ਧੰਨ ਬਾਬਾ ਜੀਵਨ ਸਿੰਘ ਜੀ। ਸਭ ਤੋਂ ਪਹਿਲਾਂ ਫਤਿਹ ਬੁਲਾ ਲਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸ਼੍ਰੋਮਣੀ ਕਮੇਟੀ ਵੱਲੋਂ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਰਹਿਮਤਾਂ ਕੀਤੀਆਂ ਨੇ ਇਹਨਾਂ ਤੇ, ਤੇ ਇੰਨੀਆਂ ਸੇਵਾਵਾਂ ਨਿਭਾ ਰਹੇ ਨੇ ਕਿ ਸਾਨੂੰ ਹੁਣ ਕਿਸੇ ਵੀ ਗੱਲ ਦਾ ਮਤਲਬ ਫਿਕਰ ਨਹੀਂ ਹੈਗਾ ਜੀ। ਅੱਗੇ ਬੱਚੇ ਵੀ ਬਹੁਤ ਘੱਟ ਹੁੰਦੇ ਸੀ ਜਿੰਨੇ ਜਦੋਂ ਦੀ ਸੁਸਾਇਟੀ ਆਈ ਹੈ ਨਾ, ਤੇ ਇੱਕ ਸਮਾਗਮ ਕਰਾਇਆ ਗਿਆ ਨਗਰ ਦੇ ਵਿੱਚ, ਸਭ ਤੋਂ ਵੱਡਾ ਉਪਰਾਲਾ ਇਹਨਾਂ ਇਹ ਕੀਤਾ। ਦੂਜਾ ਉਪਰਾਲਾ ਇਹ ਹੈ ਜੀ ਜਿਹੜਾ ਅੱਜ ਅੰਮ੍ਰਿਤ ਸੰਚਾਰ ਹੋ ਰਿਹਾ ਜੀ, ਤੇ ਬਹੁਤ ਅਪਾਰ ਕਿਰਪਾ ਕੀਤੀ ਮਹਾਰਾਜ ਨੇ।
ਅੱਜ ਕਿੰਨੇ ਪ੍ਰਾਣੀ ਜਿਹੜੇ ਨੇ ਅੰਮ੍ਰਿਤ ਸੰਚਾਰ ਕਰ ਰਹੇ ਨੇ?
ਇਹ 55 ਵਾ ਜੀ।
55 ਹੈ।
ਹਾਂਜੀ।
ਇਹ ਇੱਕੇ ਨਗਰ ਦੇ ਆ ਜਾਂ ਵੱਖੋ ਵੱਖ ਨਗਰਾਂ ਦੇ ਨੇ?
ਨਹੀਂ, ਇਹ ਵੱਖੋ ਵੱਖ ਨਗਰ ਨੇ। ਇਹ ਬਹੁਤ ਵੱਡੇ ਸਰਦਾਰ ਮਨਜੀਤ ਸਿੰਘ ਜੀ ਮੁੱਖ ਸੇਵਾਦਾਰ ਨੇ ਆਪਣੇ, ਤੇ ਸਰਦਾਰ ਹਰਵਿੰਦਰ ਸਿੰਘ ਜੀ ਤੇ ਸਰਦਾਰ ਕੁਲਵੰਤ ਸਿੰਘ ਜੀ ਆਪਣੇ ਪ੍ਰਧਾਨ ਗੁਰਦੁਆਰਾ ਸਾਹਿਬ ਦੇ। ਇਹਨਾਂ ਦੀ ਬਹੁਤ ਵੱਡੀ ਸਹਿਯੋਗ ਹੈ ਵੀ ਜੇ ਨਗਰਾਂ ਦੇ ਵਿੱਚ ਜਾ ਜਾ ਕੇ ਸਾਰਿਆਂ ਨੂੰ ਜਾਣੂ ਕਰਵਾਇਆ ਵੀ ਅੰਮ੍ਰਿਤ ਛਕੋ, ਤੇ ਅੱਜ ਸਾਰੇ ਨਗਰਾਂ ਤੋਂ ਆਏ ਆਪਣੇ ਇੱਥੇ, ਤੇ ਬੜੀ ਮਹਾਰਾਜ ਦੀ ਕਿਰਪਾ। ਸਾਨੂੰ ਆਸ ਨਹੀਂ ਸੀ, ਪਰ ਮਹਾਰਾਜ ਨੇ ਆਪ ਸੇਵਾਵਾਂ ਲੈ ਲਈਆਂ, ਸਾਨੂੰ ਬਹੁਤ ਮਨ ਨੂੰ ਖੁਸ਼ੀ ਹੋਈ ਸਾਰਿਆਂ ਨੂੰ। ਤੇ ਵੇਖੋ ਹੁਣ ਚਾਹ ਪਕੌੜੇ ਲੰਗਰ ਵੀ ਚੱਲ ਰਹੇ ਨੇ ਤੇ ਦੀਵਾਨ ਵੀ ਚੱਲ ਰਹੇ ਨੇ, ਗੁਰੂ ਮਹਾਰਾਜ ਦੇ ਖੁੱਲ੍ਹੇ ਦੀਵਾਨ ਚੱਲਣ ਡਏ ਨੇ ਤੇ ਅੰਮ੍ਰਿਤ ਸੰਚਾਰ ਵੀ ਹੋ ਰਿਹਾ। ਇਹ ਤੋਂ ਵੱਡੀ ਸਾਨੂੰ ਖੁਸ਼ੀ ਹੋਰ ਕੀ ਚਾਹੀਦੀ। ਹੁਣ ਇੱਕ ਵੱਡੀ ਗੱਲ ਹੋਰ ਹੈ ਜੀ, ਮੈਂ ਜਦੋਂ ਨਵਾਂ ਨਵਾਂ ਆਇਆ ਨਾ ਜੀ ਇੱਥੇ, ਤੇ ਅੱਧਾ ਕਿਲੋ ਗੁਰੂ ਮਹਾਰਾਜ ਦੀ ਦੇਗ ਤਿਆਰ ਕੀਤੀ ਹੈ ਸੰਗਰਾਂਦ ਤੇ, ਜਿੱਦਾਂ ਅਸੀਂ ਤਿਆਰ ਕਰਦੇ ਹਾਂ ਜੀ ਵਾਹਿਗੁਰੂ ਜੀ, ਤੇ ਉਹਦੇ ਵਿੱਚੋਂ ਵੀ ਸਾਡੀ ਦੇਗ ਵੱਧ ਗਈ। ਅੱਜ ਮਹਾਰਾਜ ਦੀ ਕਿਰਪਾ ਨਾਲ ਵੀ ਸਾਡੀ 1.25 ਕਿਲੋ ਤੇ ਪਹੁੰਚ ਗਏ ਅਸੀਂ ਹੁਣ। ਹੌਲੀ ਹੌਲੀ ਸੰਗਤ ਜੁੜ ਗਈ ਸਾਡੀ ਤੇ ਬੱਚੇ ਬਹੁਤ, ਮਹਾਰਾਜ ਦੀ ਕਿਰਪਾ ਨਾਲ ਬੱਚੇ ਬੜੇ ਜੁੜੇ ਸਾਡੇ ਨਾਲ ਵਾਹਿਗੁਰੂ ਜੀ। ਹਾਂਜੀ, ਜਿਨ੍ਹਾਂ ਕਰਕੇ ਉਪਰਾਲਾ ਕੀਤਾ ਗਿਆ ਸਾਡਾ ਜੀ।
ਠੀਕ ਹੈ ਭਾਈ ਸਾਹਿਬ ਜੀ ਕਾ ਖਾਲਸਾ।
ਵਾਹ ਵਾਹਿਗੁਰੂ ਫਤਿਹ।
ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਹਾਂਜੀ ਭਾਈ ਸਾਹਿਬ ਜੀ, ਕੀ ਨਾਮ ਤੁਹਾਡਾ? ਧੰਨ ਧੰਨ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਕਿਹੜੇ ਜਿਹੜੇ ਉਹ ਮਹਾਨ ਉਪਰਾਲੇ ਕੀਤੇ ਜਾ ਰਹੇ ਨੇ ਜਾਂ ਕੀਤੇ ਗਏ ਨੇ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਮੈਂ ਸਤਿਕਾਰਯੋਗ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਅੱਜ ਇਸ ਨਗਰ ਵਿੱਚ ਬੜਾ ਵੱਡਾ ਉਪਰਾਲਾ ਹੋਇਆ ਹੈ। ਇਹ ਧੰਨ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ ਤੇ ਜੋ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ ਤੇ ਉਸ ਤੋਂ ਉਪਰੰਤ ਸਰਦਾਰ ਹਰਿੰਦਰ ਸਿੰਘ ਜੀ ਫੌਜੀ ਸਾਹਿਬ, ਉਹਨਾਂ ਦਾ ਵੱਡਾ ਉਪਰਾਲਾ ਹੈ। ਭਾਈ ਹਰਿੰਦਰ ਸਿੰਘ ਜੀ, ਭਾਈ ਮਨਜੀਤ ਸਿੰਘ ਜੀ, ਬਾਬਾ ਜੀਵਨ ਸਿੰਘ ਸੁਸਾਇਟੀ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ। ਨਗਰਾਂ ਵਿੱਚ ਜਾ ਕੇ ਦੁਖੀਆਂ ਦੇ ਜਿਹੜੇ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈ। ਇਹ ਭਾਈ ਹਰਿੰਦਰ ਸਿੰਘ ਜੀ, ਭਾਈ ਬਿਕਰਮਜੀਤ ਸਿੰਘ ਜੀ ਔਰ ਇਹਨਾਂ ਵੱਲੋਂ ਨਗਰਾਂ ਵਿੱਚ ਜਾ ਕੇ, ਜਿਵੇਂ ਸਾਡੇ ਨਗਰ, ਮੈਂ ਨਗਰ ਨਾਰਾਇਣਗੜ੍ਹ ਵਿਖੇ ਗ੍ਰੰਥ ਸਿੰਘ ਦੀ ਡਿਊਟੀ ਕਰਦਾ, ਮੇਰਾ ਪਿੰਡ ਤਰਸਿੱਕਾ ਹੈ। ਮੈਂ ਉੱਥੇ ਕਾਫੀ ਚਿਰ ਤੋਂ ਡਿਊਟੀ ਕਰ ਰਿਹਾ ਔਰ ਭਾਈ ਸਾਹਿਬ ਦੇ ਸਹਿਯੋਗ ਨਾਲ ਔਰ ਭਾਈ ਹਰਿੰਦਰ ਸਿੰਘ ਦੇ ਸਹਿਯੋਗ ਨਾਲ ਇਸ ਨਗਰ ਵਿੱਚ ਕਈਆਂ ਮਰੀਜ਼ਾਂ ਨੂੰ ਇਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਹੈ ਉਹਨਾਂ ਦੇ ਇਲਾਜ ਵਾਸਤੇ।
ਆਪਣੇ ਕੋਲੋਂ ਮਾਇਆ ਜਿਹੜੀ ਇਹਨਾਂ ਕੋਲ ਆ ਰਹੀ ਹੈ, ਉਹ ਮਾਇਆ ਪੱਖੋਂ ਉਹ ਇਹਨਾਂ ਦੀ ਸੇਵਾ ਕਰ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਮੈਂ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਰੱਖੇ। ਧੰਨ ਗੁਰੂ ਰਾਮਦਾਸ ਕਲਗੀਧਰ ਪਾਤਸ਼ਾਹ ਇਹਨਾਂ ਦੀ ਸੇਵਾ ਇਸੇ ਤਰ੍ਹਾਂ ਸਫਲ ਕਰੇ। ਵਾਹਿਗੁਰੂ ਜੀ ਕਾ ਖਾਲਸਾ।